ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਭਾਈ ਸਾਹਿਬ ਜੀ ਅੱਜ ਦੇ ਦਿਨ ਤੇ? ਸਿੱਖਾਂ ਨੂੰ ਸਭ ਤੋਂ ਵੱਧ ਕੁਰਬਾਨੀਆਂ, ਪਰ ਆਜ਼ਾਦੀ ਉਹਨਾਂ ਨੂੰ ਮਿਲੀ ਜਿਨ੍ਹਾਂ ਨੇ ਖੂਨ ਨਹੀਂ ਡੋਲਿਆ, ਤੇ ਸਿੱਖ ਹੱਲੇ ਵੀ ਆਪਣੀ ਜਦੋਜਹਿਦ ਕਰ ਰਹੇ ਨੇ।
ਉਹ ਬਿਲਕੁਲ, ਸਿੱਖ ਉੱਨੀ ਸੌ ਸੰਤਾਲੀ ਤੋਂ ਲੈ ਕੇ ਲਗਾਤਾਰ ਗੁਲਾਮੀ ਹੰਢਾ ਰਹੇ ਆ ਔਰ ਸਿੱਖਾਂ ਤੇ ਵਾਰ-ਵਾਰ ਤਸ਼ੱਦਦ ਕੀਤਾ ਜਾ ਰਿਹਾ, ਵਾਰ-ਵਾਰ ਗੁਲਾਮੀ ਦਾ ਉਹਨਾਂ ਨੂੰ ਅਹਿਸਾਸ ਕਰਵਾਇਆ ਜਾ ਰਿਹਾ ਔਰ ਇਸ ਗੁਲਾਮੀ ਤੋਂ ਛੁਟਕਾਰਾ ਪਾਉਣ ਵਾਸਤੇ ਹੀ ਇਹ ਖਾਲਿਸਤਾਨ ਦਾ ਸੰਘਰਸ਼ ਚੱਲ ਰਿਹਾ, ਜਿਸ ਦੀ ਆਰੰਭਤਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹੋਏ ਤੀਸਰੇ ਖੂਨੀ ਘੱਲੂਘਾਰੇ ਤੋਂ ਬਾਅਦ ਹੋਈ ਸੀ, ਜਦੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਾਹਬੇਗ ਸਿੰਘ ਜੀ, ਭਾਈ ਮਹਿੰਗਾ ਸਿੰਘ ਜੀ ਵਰਗੇ ਯੋਧੇ ਸ਼ਹੀਦ ਹੋ ਗਏ ਸੀ। ਸੋ ਉਹਨਾਂ ਦੇ ਪਵਿੱਤਰ ਖੂਨ ਦੇ ਨਾਲ ਇਸ ਸੰਘਰਸ਼ ਦੀ ਨੀਂਹ ਰੱਖੀ ਗਈ ਔਰ ਜਿਸ ਦੀ ਐਲਾਨ ਜਿਸ ਦਾ ਐਲਾਨ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਕੀਤਾ ਗਿਆ ਸੀ ਸਰਬੱਤ ਖਾਲਸਾ ਵੱਲੋਂ। ਸੋ ਉਸ ਦਿਨ ਤੋਂ ਲੈ ਕੇ ਲਗਾਤਾਰ ਇਹ ਖਾਲਿਸਤਾਨ ਦਾ ਸੰਘਰਸ਼ ਜਾਰੀ ਆ ਔਰ ਜਾਰੀ ਰਹੇਗਾ, ਕਿਉਂਕਿ ਭਾਰਤ ਦੇ ਵਿੱਚ ਸਿੱਖਾਂ ਤੇ ਜੋ ਜ਼ੁਲਮ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਤੇ ਬਾਅਦ ਵਿੱਚ ਹੋਏ ਆ, ਉਹ ਇਸ ਸਦੀ ਦੇ ਵਿੱਚ ਵੀ ਲਗਾਤਾਰ ਜਾਰੀ ਆ। ਥਾਂ ਥਾਂ ਤੇ ਸਿੱਖ ਨੌਜਵਾਨਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਸ਼ਹੀਦ ਕੀਤਾ ਜਾ ਰਿਹਾ, ਚਾਹੇ ਖਾੜਕੂਵਾਦ ਦਾ ਨਾਮ ਦੇ ਕੇ, ਚਾਹੇ ਗੈਂਗਸਟਰਾਂ ਦਾ ਨਾਮ ਦੇ ਕੇ, ਚਾਹੇ ਕਿਸੇ ਹੋਰ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿਹਾ ਜਾ ਜਾਂਦਾ ਕਿ ਹਥਿਆਰਾਂ ਦੀ ਬਰਾਮਦਗੀ ਵਾਸਤੇ ਲਿਜਾ ਰਹੇ ਸੀ ਤੇ ਉਹਨੇ ਸਾਡੇ ਤੇ ਫਾਇਰਿੰਗ ਕਰ ਦਿੱਤੀ। ਕਦੇ ਇੱਦਾਂ ਹੋ ਸਕਦਾ? ਬਿਲਕੁਲ ਬਕਵਾਸ ਕਰਦੀ ਹੈ ਭਾਰਤ ਦੀ ਪੁਲਿਸ ਅਤੇ ਪੰਜਾਬ ਦੀ ਪੁਲਿਸ। ਉਹਨਾਂ ਦਾ ਇੱਕੋ ਇੱਕ ਮਕਸਦ ਹੈਗਾ ਸਿੱਖ ਕੌਮ ਨੂੰ ਦਬਾਉਣਾ, ਜਦ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨ ਆ ਕਿ ਸਿੱਖ ਕੌਮ ਗੇਂਦ ਦੀ ਨਿਆਈਂ ਆ, ਜਿੰਨਾ ਕੋਈ ਇਹਨੂੰ ਦੱਬ ਕੇ ਧਰਤੀ ਤੇ ਮਾਰੇਗਾ, ਓਨਾ ਹੀ ਜ਼ਿਆਦਾ ਇਹ ਉੱਭਰੇਗੀ। ਅੱਜ ਜਿੱਥੇ ਅਸੀਂ ਖਾਲਿਸਤਾਨ ਦੀ ਜੰਗੇ ਆਜ਼ਾਦੀ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਵੀ ਕਰਦੇ ਹਾਂ ਔਰ ਉਹਨਾਂ ਦੇ ਨਿਸ਼ਾਨੇ ਪ੍ਰਤੀ ਅਕੀਦਾ ਔਰ ਦ੍ਰਿੜਤਾ ਵੀ ਪ੍ਰਗਟ ਕਰਦੇ ਹਾਂ, ਉੱਥੇ ਅਸੀਂ ਖਾਲਿਸਤਾਨ ਦਾ ਸੰਘਰਸ਼ ਲੜਨ ਵਾਲੇ ਭਾਈ ਵਧਾਵਾ ਸਿੰਘ ਬੱਬਰ, ਜਥੇਦਾਰ ਬੱਬਰ ਖਾਲਸਾ, ਭਾਈ ਰਣਜੀਤ ਸਿੰਘ ਨੀਟਾ, ਮੁਖੀ ਖਾਲਿਸਤਾਨ ਜਿੰਦਾਬਾਦ ਫੋਰਸ ਵਰਗੇ ਯੋਧੇ ਜੋ ਖਾਲਿਸਤਾਨ ਦੀ ਗੱਲ ਨੂੰ ਅੱਗੇ ਤੋਰ ਰਹੇ ਆ, ਸੰਘਰਸ਼ ਲੜ ਰਹੇ ਆ, ਆਪਣੇ ਸਟੈਂਡ ਤੇ ਕਾਇਮ ਹਨ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਤੇ ਉਹਨਾਂ ਵਰਗੇ ਸਾਰੇ ਹੀ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਇਹ ਅਰਦਾਸ ਵੀ ਕਰਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ ਕਿ ਉਹਨਾਂ ਯੋਧਿਆਂ ਨੂੰ ਤੰਦਰੁਸਤੀ ਬਖਸ਼ੇ, ਤਾਂ ਕਿ ਉਹ ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਚੱਲ ਰਹੇ ਸੰਘਰਸ਼ ਨੂੰ ਅੱਗੇ ਲਿਜਾ ਸਕਣ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਭਾਈ ਅਮਰੀਕ ਸਿੰਘ ਜੀ ਸੋਤਾ ਸਾਹਿਬ ਨੇ। ਸੋਤਾ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੇ?
ਅੱਜ ਦਾ ਦਿਨ ਜਿਹੜਾ ਆ, ਹਿੰਦੁਸਤਾਨ ਲਈ ਤਾਂ ਆਜ਼ਾਦੀ ਦਾ ਦਿਨ ਆ, ਲੇਕਿਨ ਸਾਡੇ ਲਈ ਇਹ ਬਲੈਕ ਡੇ ਆ। ਔਰ ਅਸੀਂ ਜਿੰਨਾ ਚਿਰ ਅਸੀਂ ਆਪਣਾ ਘਰ ਆਪਣੀ ਪ੍ਰਾਪਤ ਨਹੀਂ ਕਰ ਲੈਂਦੇ, ਓਨਾ ਚਿਰ ਅਸੀਂ ਨਹੀਂ ਹਟਣਾ, ਕਿਉਂਕਿ ਸਰਬੱਤ ਖਾਲਸਾ ਨੇ, ਸਿੱਖ ਕੌਮ ਨੇ, ਸਿੱਖ ਨੇਸ਼ਨ ਨੇ ਇਹ ਮਤਾ ਪਾਸ ਕੀਤਾ ਕਿ ਅਸੀਂ ਆਪਣਾ ਘਰ ਲੈਣਾ ਆ। ਅਕਾਲ ਤਖਤ ਤੋਂ ਇਹ ਹੋਇਆ। ਜਿਸ ਵੇਲੇ ਵੀ ਅਕਾਲ ਤਖਤ ਤੋਂ ਕੋਈ ਐਲਾਨਨਾਮਾ ਹੋਇਆ, ਉਹ ਪ੍ਰਾਪਤੀ ਤੋਂ ਬਗੈਰ ਨਹੀਂ ਹਟੇ। ਸੋ ਇਸ ਕਰਕੇ ਸਾਡਾ ਇੱਕ ਹੱਕ ਬਣਦਾ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਲੈ ਕੇ ਗਾਹਾਂ ਤੇ ਗਾਹਾਂ ਤੁਰੀਏ। ਇਸ ਵੇਲੇ ਸਾਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਪਤਾ ਲੱਗ ਰਿਹਾ ਕਿ ਜਿੰਨੀ ਹਿੰਦੂਆਂ ਨੇ ਸਾਡੇ ਨਾਲ ਧੋਖੇ ਕੀਤੇ ਆ, ਸਿੱਖਾਂ ਦੇ ਨਾਲ ਬੇਈਮਾਨੀ ਕੀਤੀ ਆ, ਉਹ ਸਾਰਿਆਂ ਦੇ ਸਾਹਮਣੇ ਆ ਗਈ ਆ ਤੇ ਸਾਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਪਤਾ ਲੱਗ ਗਿਆ ਕਿ ਸਿੱਖਾਂ ਨੇ ਆਪਣਾ ਘਰ ਲੈ ਕੇ ਰਹਿਣਾ। ਔਰ ਪੰਜ ਆਈਜ਼ ਜਿਹੜੀਆਂ ਬਾਹਰਲੀਆਂ ਮੁਲਕਾਂ ਆ, Australia, New Zealand, America, United Kingdom, Europe, ਇਹਨਾਂ ਨੂੰ ਪਤਾ ਲੱਗ ਗਿਆ ਕਿ ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਝੂਠ ਦਾ ਪਲੰਦਾ, ਉਹ ਕਹਿੰਦੀ ਕੁਛ ਵਾ ਤੇ ਕਰਦੀ ਕੁਛ ਵਾ। ਉਹਨਾਂ ਨੇ ਬੁਰਕਾ ਪਾਇਆ ਡੈਮੋਕ੍ਰੇਸੀ ਦਾ, ਲੇਕਿਨ ਡਿਕਟੇਟਰਸ਼ਿਪ ਹੋ ਰਹੀ ਆ। ਸੋ ਇਸ ਕਰਕੇ ਸਾਨੂੰ ਇਹ ਡਿਕਟੇਟਰਸ਼ਿਪ ਖਤਮ ਕਰਾਉਣੀ ਪੈਣੀ ਆ ਔਰ ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ। ਸਾਡੇ ਗੁਰੂਆਂ ਨੇ ਸ਼ਹਾਦਤਾਂ ਦੇ ਕੇ ਹਿੰਦੂਆਂ ਦੀ ਹਿੰਦੂ ਕੌਮ ਨੂੰ ਬਚਾਇਆ, ਲੇਕਿਨ ਅੱਜ ਇਹਨਾਂ ਨੇ ਸਾਨੂੰ ਕੀ ਦਿੱਤਾ? ਉਹਦਾ ਉਹਦਾ ਅਲਜਾਵਾ ਕੀ ਦਿੱਤਾ ਕਿ ਸਾਨੂੰ ਹੀ ਮਾਰਨ ਦੇ ਹੋ ਗਏ ਆ, ਸਿੱਖਾਂ ਨੂੰ ਖਤਮ ਕਰਨ ਤੇ ਤੁਲ ਗਏ ਆ। ਲੇਕਿਨ ਇਹਨਾਂ ਦਾ ਭੁਲੇਖਾ ਆ, ਸਿੱਖ ਕੌਮ ਕਦੇ ਵੀ ਨਹੀਂ ਖਤਮ ਹੋਈ, ਚਾਹੇ ਅਬਦਾਲੀ ਦਾ ਟਾਈਮ ਹੋਵੇ, ਚਾਹੇ ਕੋਈ ਹੋਰ ਹੋਵੇ। ਇਸ ਕਰਕੇ ਇਹ ਸਾਡੇ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਇਹ ਗੁਲਾਮੀ ਜਿਹੜੀ ਇਹ ਲਾਹ ਕੇ ਹਟਣਾ ਤੇ ਖਾਲਿਸਤਾਨ ਲੈ ਕੇ ਹਟਣਾ।
ਬਹੁਤ ਬਹੁਤ ਧੰਨਵਾਦ।